ਕਿਰਤ ਜਿਹੜੀ ਹੈ ਉਹ ਸਾਨੂੰ ਬਾਬੇ ਨਾਨਕ ਨੇ ਬਖਸ਼ੀ ਹੈ। ਔਰ ਬਾਬੇ ਨਾਨਕ ਨੇ, ਧੰਨ Guru Nanak Dev Ji ਨੇ ਕਹਿ ਹੀ ਨਹੀਂ ਦਿੱਤਾ ਸਿੱਖੋ ਸਿੱਖੋ Kirat Kro. ਜੇ ਬੰਦਾ ਦੂਜਿਆਂ ਨੂੰ ਕਹੀ ਜਾਵੇ, ਆਪ ਨਾ ਕਰੇ, ਤੇ ਉਹ ਵੀ ਬਹੁਤ ਵੱਡਾ ਗੁਨਾਹ ਹੈ। ਇਸ ਕਰਕੇ ਸਭ ਤੋਂ ਪਹਿਲਾਂ Guru Nanak Dev Ji ਨੇ ਆਪ ਹਲ ਚਲਾਇਆ ਹੈ, ਹਲ ਚਲਾਇਆ ਬਾਬੇ ਨਾਨਕ ਨੇ। ਦੁਕਾਨਦਾਰੀ ਵੀ ਕੀਤੀ ਹੈ। ਬਹੁਤ ਸਾਰੇ ਸੱਜਣ ਅੱਜ ਦੁਕਾਨਾਂ ਕਰ ਰਹੇ ਹਨ। ਬਾਬੇ ਨਾਨਕ ਨੇ ਵੀ ਦੁਕਾਨਦਾਰੀ ਕੀਤੀ ਹੈ, ਮੋਦੀ ਖਾਨਾ ਚਲਾਇਆ ਸੁਲਤਾਨਪੁਰ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ। ਬਾਬੇ ਨਾਨਕ ਨੇ ਵਪਾਰ ਵੀ ਕੀਤਾ ਹੈ। ਆਪ ਜੀ ਜਾਣਦੇ ਹੋ, ਵਪਾਰ ਕਰਨ ਜਾਂਦੇ ਹੁੰਦੇ ਸਨ। ਜਦੋਂ ਫਿਰ ਇੱਕ ਵਾਰੀ 20 ਰੁਪਇਆਂ ਦਾ ਸਾਧੂਆਂ ਨੂੰ ਪ੍ਰਸ਼ਾਦਾ ਪਾਣੀ ਵੀ ਛਕਾਇਆ, ਉਹ ਉਹਨਾਂ ਦਿਨਾਂ ਦੇ ਵਿੱਚ ਹੀ ਛਕਾਇਆ ਜਦੋਂ ਵਪਾਰ ਕਰਨ ਜਾਂਦੇ ਸਨ। ਬਾਬੇ ਨਾਨਕ ਨੇ ਵਪਾਰ ਕੀਤਾ, ਮੱਝਾਂ ਵੀ ਚਾਰੀਆਂ, ਸੰਭਾਲੀਆਂ, ਖੇਤੀਬਾੜੀ ਵੀ ਕੀਤੀ ਹੈ, ਹਲ ਵੀ ਚਲਾਇਆ ਹੈ। ਔਰ ਇਹ ਸਾਰੇ ਕੰਮ ਕਰਕੇ ਤੇ ਨਾਲ ਨਾਲ ਕਰਤਾਰ ਨੂੰ ਵੀ ਚੇਤੇ ਰੱਖਿਆ, ਪਰਮੇਸ਼ਰ ਨੂੰ ਵੀ ਚੇਤੇ ਰੱਖਿਆ।